ਮਹੰਤ ਬਣ ਕੇ।
ਨਹੀਂ, ਕਿਸੇ ਦੇ ਘਰ ਆਈ ਮੰਗਣ ਕੀ?
ਹਾਂ, ਘਰ ਆਏ ਸੀਗੇ ਭਾਜੀ।
ਤੁਸੀਂ ਮੰਗਦੇ ਪਏ ਸੀ? ਆ ਲੋ ਝੂਠ, ਉਹ ਕਿਤੇ ਝੂਠ ਬੋਲਦੇ ਤੁਸੀਂ।
ਭਾਜੀ।
ਭਾਈ, ਇੱਕ ਮਿੰਟ ਗੱਲ ਕਰਨ ਦਿਓ।
ਮੈਂ ਦੱਸਦਾ ਨਾ ਤੁਹਾਨੂੰ, ਦੱਸੋ ਮੈਨੂੰ, ਮੇਰੇ ਵੱਲ ਕਰੋ ਯਾਰ। ਘਰਾਂ 'ਚ ਜਾ ਕੇ ਮੁੰਡਾ ਯਾਰ ਦੋਸਤ ਆ, ਉਹਦੇ ਘਰੇ ਗਏ ਸੀਗੇ।
ਅੱਛਾ ਜੀ।
ਸਾਨੂੰ ਫੋਨ ਆਇਆ ਉੱਥੋਂ, ਠੀਕ ਆ ਜੀ, ਵੀ ਖੁਸਰੇ ਆਏ ਆ, ਵਧਾਈ ਮੰਗਦੇ ਆ।
ਅੱਛਾ ਜੀ।
ਠੀਕ ਆ ਜੀ, ਅਸੀਂ ਮੌਕੇ ਤੇ ਗਏ ਆ, ਇਹਨਾਂ ਨੂੰ ਫੜਨ ਲੱਗੇ, ਧੱਕਾ ਮਾਰ ਕੇ ਇਹ ਸਾਡੇ ਗੁਰੂ ਜੀ ਆ ਜਿਹੜੇ ਇੱਥੇ ਇਲਾਕਾ ਮੰਗ ਰਹੇ ਆ ਮਹੰਤ, ਉਹਨਾਂ ਨੂੰ ਇਹਦੇ ਨਾਲ ਦਾ ਬੰਦਾ ਜਿਹੜਾ ਹੈਗਾ ਧੱਕਾ ਮਾਰ ਕੇ
ਆ ਨੰਬਰ ਪਲੇਟਾਂ ਕਰੀ, ਕੀ ਕਰੀ ਜਾਂਦੇ?
ਨੰਬਰ ਪਲੇਟਾਂ ਲਾ ਕੇ
ਘੁੰਮਦੇ ਪਏ ਆ।
ਕੌਣ?
ਕਿੱਟਾਂ 'ਚ ਪਾ ਕੇ ਘੁੰਮਦੇ।
ਅੱਛਾ, ਨੰਬਰ ਪਲੇਟਾਂ ਵੀ ਲਾ ਕੇ ਘੁੰਮਦੇ?
ਪਲੇਟਾਂ ਲਾ
ਇਹ ਵੀ ਕੋਈ ਵਾਰਦਾਤ ਵੀ ਕਰਦੇ ਹੋਗੇ, ਕੀ ਪਤਾ।
ਹੋ ਸਕਦਾ ਭਾਜੀ, ਕੱਲ੍ਹ ਨੂੰ ਚੋਰੀਆਂ।
ਕੁੱਟ ਪੈਂਦੀ ਵੀ, ਲੋਕਾਂ ਵੱਲੋਂ ਕੁੱਟ ਮਾਰ ਕੀਤੀ ਜਾਂਦੀ ਵੀ ਇਹਨਾਂ ਨਾਲ। ਇਹ ਪਛਾਣ ਲਓ ਬੰਦੇ, ਤੁਸੀਂ ਪਛਾਣ ਲਓ, ਇੱਕ ਆ ਬੈਠਾ ਪਿਆ ਨਕਲੀ ਬਣ ਕੇ ਦੱਸ ਦਈਏ।
ਚੋਰੀ ਹੋਇਆ। ਅੱਛਾ ਜੀ।
ਤੁਸੀਂ ਤਸਵੀਰਾਂ ਦੇਖ
ਉਧਰ ਬਣਾਓ, ਦੇਖੋ ਸਪਲੈਂਡਰ ਮੋਟਰਸਾਈਕਲ।
ਦਿਖਾਓ ਜੀ, ਮੋਟਰਸਾਈਕਲ ਵੀ ਦਿਖਾਓ।
ਸਪਲੈਂਡਰ ਮੋਟਰਸਾਈਕਲ ਚੋਰੀ।
ਪਿੱਛੇ ਉਹ ਯਾਰ ਮਾੜਾ ਇਹਦੇ ਵਿੱਚ ਨਕਲੀ, ਨਾ ਅੱਗੇ ਨੰਬਰ ਪਲੇਟ, ਨਾ ਪਿੱਛੇ ਨੰਬਰ ਪਲੇਟ। ਬਾਬਾ ਜੀ, ਲੱਗਦਾ ਕੋਈ ਵਾਰਦਾਤ ਕਰਨ ਆਏ ਸੀ, ਜੋ ਲੱਛਣ ਲੱਗਦੇ ਪਏ ਨੇ।
ਹਾਂਜੀ, ਉਹੀ ਕਹਿੰਦੇ ਆ।
ਰੱਬ ਨਾ ਕਦੇ ਕੋਈ ਗੱਲ ਹੋ ਜਾਂਦੀ, ਕੌਣ ਜ਼ਿੰਮੇਵਾਰ?
ਕੋਈ ਗੱਲ ਹੋ ਜਾਂਦੀ, ਲੋਕਾਂ ਨੇ ਸਾਨੂੰ ਕਹਿਣਾ ਸੀ ਖੁਸਰੇ ਇਦਾਂ ਕਰਦੇ ਆ।
ਸਾਨੂੰ ਕਹਿਣਾ।
ਵੇਖੋ, ਅਸੀਂ ਜੋ ਸੱਚ ਹੈ, ਸੱਚ ਦਾ ਸਾਥ ਦਿਵੋ, ਸ਼ੇਅਰ ਕਰੋ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਕਿ ਇਦਾਂ ਦੇ ਚੋਰ ਜਿਹੜੇ ਬੰਦੇ ਜੋ ਵੀ ਕੋਈ ਵੀ ਰੂਪ ਧਾਰ ਕੇ
ਦੇਖੋ ਨਾ, ਲੋਕਾਂ ਦੇ ਬੱਚੇ ਗਵਾਚ ਦੇ, ਕੀ ਪਤਾ
ਕਿੰਨਾ ਕੁਛ ਹੋ ਰਿਹਾ, ਕਿੰਨੀਆਂ ਚੋਰੀਆਂ ਹੋ ਰਹੀਆਂ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਆ। ਆ ਦੇਖੋ ਭਈਏ ਆ, ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ, ਇਦਾਂ ਦੇ ਬਾਅਦ ਚੋਂ ਆ ਕੇ ਕਾਂਡ ਕਰ ਜਾਂਦੇ।
ਕਾਂਡ ਕਰ ਜਾਂਦੇ।